ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਗੁਰਮੁਖ ਜਨ ਕਹਿੰਦੇ ਨੇ ਨਾ, ਸਾਡਾ ਬੰਦਗੀ ਦੇ ਵਿੱਚ ਮਨ ਨਹੀਂ ਲੱਗਦਾ, ਮਨ ਦੌੜਦਾ ਰਹਿੰਦਾ, ਮਨ ਭੱਜਦਾ ਰਹਿੰਦਾ, ਉਹਨਾਂ ਬਾਹਰ ਦਾ ਖਾਣਾ ਬੰਦ ਕਰ ਦਿਓ। ਘਰੇ ਤਿਆਰ ਕਰਕੇ ਛਕੋ ਪ੍ਰਸ਼ਾਦਾ ਵੀ, ਜੋ ਵੀ ਚੀਜ਼ ਵਸਤੂ ਛਕਣੀ ਹੈ ਉਹ ਘਰੇ ਬਣਾ ਕੇ ਛਕੋ। ਤੇ ਉਹ ਜਦੋਂ ਵੀ ਬਣਾਉਣਾ ਪ੍ਰਸ਼ਾਦਾ ਪਾਣੀ ਬਣਾਉਣਾ, ਦਾਲਾ ਭਾਜਾ ਬਣਾਉਣਾ, ਜਾਂ ਤਾਂ ਜਪਜੀ ਸਾਹਿਬ ਦਾ ਸੰਪੂਰਨ ਪਾਠ ਹੋ ਜੇ, ਜਾਂ ਮੂਲ ਮੰਤਰ ਜਾਂ ਗੁਰਮੰਤਰ। ਤੇ ਜਦੋਂ ਘਰ ਦੇ ਵਿੱਚ ਮੂਲ ਮੰਤਰ, ਗੁਰਮੰਤਰ, ਜਪਜੀ ਸਾਹਿਬ ਆ ਗਿਆ, ਸਾਡੀ ਚੜ੍ਹਦੀ ਕਲਾ ਹੋ ਜੂਗੀ। ਤੇ ਪ੍ਰਸ਼ਾਦਾ ਤਿਆਰ ਕਰਨ ਲੱਗੇ ਮਾਵਾਂ ਭੈਣਾਂ ਰਸੋਈ ਦੇ ਵਿੱਚ ਪਾਠ ਕਰਨ, ਤੇ ਪ੍ਰਸ਼ਾਦਾ ਜਦੋਂ ਤਿਆਰ ਹੋ ਜੇ ਫਿਰ ਅਰਦਾਸ ਕਰਨ, ਫਿਰ ਸਾਡੀ ਚੜ੍ਹਦੀ ਕਲਾ ਹੋ ਜੂਗੀ, ਫਿਰ ਸਾਡਾ ਬੰਦਗੀ ਦੇ ਵਿੱਚ ਵੀ ਮਨ ਲੱਗੂਗਾ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।